ਮੌਸਮ ਦੀ, ਮੀਂਹ ਦੀ, ਮੌਨਸੂਨ ਦੀ ਗੱਲ ਕਰਾਂਗੇ ਛੇ ਜੁਲਾਈ ਤੋਂ ਲੈ ਕੇ ਬਾਰਾਂ ਜੁਲਾਈ ਤੱਕ ਦੀ। ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸਵੇਰੇ ਨੌਂ ਵਜੇ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈਗੀ। ਜ਼ਬਰਦਸਤ ਭਾਰੀ ਤੇ ਕਿਤੇ ਭਾਰੀ ਤੋਂ ਭਾਰੀ ਮੀਂਹਾਂ ਦਾ ਦੌਰ ਲੱਗਣ ਜਾ ਰਿਹਾ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਬਾਰਾਂ ਜੁਲਾਈ ਦੇ ਦਰਮਿਆਨ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਹਰਿਆਣਾ, ਪੰਜਾਬ ਅਤੇ ਕਿਤੇ ਨਾ ਕਿਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਇੱਕ ਦੋ ਵਾਰੀ ਭਾਰੀ ਮੀਂਹ ਵੇਖਣ ਨੂੰ ਮਿਲ ਸਕਦਾ ਗਾ। ਇਹਦੇ ਵਿੱਚ ਜਿੱਥੇ ਵੈਸਟਰਨ ਡਿਸਟਰਬੈਂਸ ਦਾ ਰੋਲ ਹੋਊਗਾ ਪਹਿਲੇ ਦੋ ਚਾਰ ਦਿਨ ਛੇ, ਸੱਤ, ਅੱਠ ਨੂੰ, ਉਸ ਤੋਂ ਬਾਅਦ ਮਾੜਾ ਮੋਟਾ ਅਪਰ ਏਅਰ ਸਰਕੂਲੇਸ਼ਨ ਦਾ ਵੀ ਰੋਲ ਹੋਊਗਾ। ਜਿਹੜੀ ਮੌਨਸੂਨ ਟਰਫ ਗੁਜਰਾਤ ਵੱਲ ਖਿਸਕੀ ਹੋਈ ਆ, ਉਹਨੇ ਉੱਪਰ ਉੱਠ ਆਉਣਾਗਾ। ਸੋ ਕਹਾਣੀ ਇਹ ਬਣਦੀ ਜਾਪ ਰਹੀ ਆ ਕਿ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਜ਼ਿਲ੍ਹਾ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤੇ ਥਾਵਾਂ ਤੇ ਭਾਰੀ ਮੀਂਹ ਪੈਣ ਦੇ ਆਸਾਰ ਨੇ ਤੇ ਮਾਝੇ ਦੇ ਵਿੱਚ ਕੁਝ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ। ਇਸੇ ਤਰ੍ਹਾਂ ਟਾਂਡਾ, ਦਸੂਹਾ, ਮੁਕੇਰੀਆਂ ਤੇ ਹੁਸ਼ਿਆਰਪੁਰ ਦੇ ਕੁਝ ਹੋਰ ਇਲਾਕੇ, ਕਪੂਰਥਲਾ ਤੇ ਜਲੰਧਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਭਾਰੀ ਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਹੋਣਗੇ। ਤੇ ਮਾਲਵੇ ਦੇ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ, ਜਿਹਦੇ ਵਿੱਚ ਮਲੇਰਕੋਟਲਾ ਆ ਗਿਆ, ਲੁਧਿਆਣਾ ਆ ਗਿਆ, ਬਰਨਾਲਾ ਆ ਗਿਆ, ਸੰਗਰੂਰ ਆ ਗਿਆ, ਪਟਿਆਲਾ ਆ ਗਿਆ ਤੇ ਫਤਿਹਗੜ੍ਹ ਸਾਹਿਬ ਆ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਇੱਕ ਵਾਰੀ ਤਾਂ ਭਾਰੀ ਮੀਂਹ ਜਿਹੜਾ ਦਰਜ ਹੋਊਗਾ, ਪਰ ਜਿਹੜੀ ਬਾਹਲੀ ਤਕੜੀ ਝੱਟ ਆ, ਜਿਹੜੇ ਜ਼ਿਕਰ ਪਹਿਲੇ ਕਰਤਾ ਜ਼ਿਲ੍ਹੇ ਨੇ, ਉਹਨਾਂ ਵਿੱਚ ਲੱਗੇ ਰਹਿਣ ਦੇ ਆਸਾਰ ਬਣੇ ਹੋਏ ਨੇ। ਪੁਆਧ ਖੇਤਰ, ਰੋਪੜ, ਮੋਹਾਲੀ, ਚੰਡੀਗੜ੍ਹ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਘੱਟੋ ਘੱਟ ਦੋ ਤੋਂ ਵੱਧ ਵਾਰੀ ਮੀਂਹ ਵੇਖਣ ਨੂੰ ਮਿਲੂਗਾ ਤੇ ਘੱਟੋ ਘੱਟ ਦੋ ਵਾਰੀ ਭਾਰੀ ਮੀਂਹ ਪੈਣ ਦੇ ਆਸਾਰ ਉਹਨਾਂ ਖੇਤਰਾਂ ਦੇ ਵਿੱਚ ਬਣ ਸਕਦੇ ਆ। ਜਿੱਥੋਂ ਤੱਕ ਹਰਿਆਣੇ ਦੇ ਬਾਕੀ ਜ਼ਿਲ੍ਹਿਆਂ ਦੀ ਗੱਲ ਆ, ਤਾਂ ਉੱਤਰੀ ਜ਼ਿਲ੍ਹੇ ਜਿਵੇਂ ਪੰਚਕੂਲਾ ਹੋਇਆ, ਯਮੁਨਾ ਨਗਰ ਹੋਇਆ, ਕੁਰੂਕਸ਼ੇਤਰ ਹੋਇਆ, ਅੰਬਾਲਾ ਹੋਇਆ, ਕਰਨਾਲ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਤਾਂ ਤਕੜਾ ਮੀਂਹ ਪੈਣ ਦੇ ਆਸਾਰ ਹੈਗੇ ਹੈਗੇ ਆ। ਉਸ ਤੋਂ ਥੱਲੇ ਜਿਹੜੇ ਰਹਿ ਗਏ ਜ਼ਿਲ੍ਹੇ, ਜਿਵੇਂ ਕੈਥਲ ਹੋਇਆ, ਜੀਂਦ ਹੋਇਆ, ਸੋਨੀਪਤ ਹੋਇਆ, ਪਾਣੀਪਤ ਹੋਇਆ, ਉਹਨਾਂ ਖੇਤਰਾਂ ਦੇ ਵਿੱਚ ਵੀ ਇੱਕ ਵਾਰ ਤਾਂ ਮੀਂਹ ਵਧੀਆ ਵੇਖਣ ਨੂੰ ਮਿਲੂਗਾ। ਬਾਕੀ ਫਤਿਹਾਬਾਦ ਹੋਇਆ, ਸਿਰਸਾ ਹੋਇਆ, ਜੀਂਦ ਹੋਇਆ, ਹਿਸਾਰ ਹੋਇਆ ਤੇ ਦਿੱਲੀ ਵੱਲ ਦੇ ਜ਼ਿਲ੍ਹੇ ਦਿੱਲੀ ਸਮੇਤ ਇਹਨਾਂ ਖੇਤਰਾਂ ਦੇ ਵਿੱਚ ਵੀ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਘੱਟੋ ਘੱਟ ਇੱਕ ਤੋਂ ਵੱਧ ਵਾਰੀ ਮੀਂਹ ਪੈਣ ਦੇ ਆਸਾਰ ਜਿਹੜਾ ਬਣੇ ਹੋਏ ਨੇ। ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਲਈ ਰੈੱਡ ਅਲਰਟ ਵਾਲੀ ਕੰਮ ਆ। ਇਹਨਾਂ ਖੇਤਰਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਫਟੂਗਾ ਹੀ ਫਟੂਗਾ ਕਈ ਥਾਵਾਂ ਤੇ। ਜਿਸ ਹਿਸਾਬ ਨਾਲ ਮੌਨਸੂਨ ਇੱਥੇ ਐਕਟਿਵ ਹੋਈ ਹੋਈ ਹੈ, ਜਿਸ ਹਿਸਾਬ ਨਾਲ ਅਪਰ ਏਅਰ ਸਰਕੂਲੇਸ਼ਨ ਉਹਨਾਂ ਦਿਨਾਂ ਦੇ ਵਿੱਚ ਵਰਕ ਕਰਦਾ, ਹੁਣ ਦੇ ਅੰਦਾਜ਼ਿਆਂ ਦੇ ਮੁਤਾਬਕ ਜਾਪ ਰਿਹਾ। ਤੇ ਬਾਕੀ ਜਿਹੜੇ ਪਹਾੜਾਂ ਦੇ ਨੇੜੇ ਖੱਡਾਂ ਨੇ, ਛੋਟੇ ਚੋਅ ਨੇ, ਨਦੀਆਂ ਨਾਲੇ ਨੇ, ਉਹਨਾਂ ਦੇ ਚੜ੍ਹ ਕੇ ਚੱਲਣ ਦੇ ਆਸਾਰ ਬਣ ਸਕਦੇ ਨੇ। ਜਿੱਥੇ ਕਿਤੇ ਵੀ ਸਵੇਰ ਦੇ ਤਿੰਨ ਚਾਰ ਘੰਟੇ ਮੀਂਹ ਜ਼ਿਆਦਾ ਪੈ ਜਾਂਦਾ ਗਾ, ਤਾਂ ਉਹਨਾਂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕ ਇਸ ਗੱਲ ਤੋਂ ਥੋੜ੍ਹਾ ਜਿਹਾ ਸੁਚੇਤ ਜ਼ਰੂਰ ਰਹਿਣ। ਇਹ ਸਮੇਂ ਦੇ ਦੌਰਾਨ, ਜਾਣੀ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਦੇ ਦਰਮਿਆਨ, ਪੰਜਾਬ ਦੇ ਵਿੱਚ ਕਈ ਜ਼ਿਲ੍ਹੇ ਇਹੋ ਜਿਹੇ ਹੋਣਗੇ ਜਿੱਥੇ ਦੋ ਤਿੰਨ ਘੰਟਿਆਂ ਲਈ ਤਕੜੀ ਮੀਂਹ ਦੀ ਝੱਟ ਲੱਗੂ ਤੇ ਜਿੱਥੇ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਮੀਂਹ ਡਿੱਗੂਗਾ। ਤਾਂ ਆਪਣੇ ਕੋਲ ਅੰਕੜੇ ਆਉਣਗੇ ਜਿੱਥੇ ਸੌ ਐਮ ਐਮ ਤੋਂ ਜ਼ਿਆਦਾ ਮੀਂਹ ਦਰਜ ਹੋਊਗਾ। ਇਹੋ ਜਿਹੇ ਘੱਟੋ ਘੱਟ ਚਾਰ ਪੰਜ ਜ਼ਿਲ੍ਹੇ ਹੋ ਸਕਦੇ ਨੇ ਪੰਜਾਬ ਦੇ। ਪਰ ਬਾਵਜੂਦ ਇਸ ਦੇ ਇਹ ਵੀ ਹੋ ਸਕਦਾ ਕਿ ਕੁਝ ਕੁ ਜ਼ਿਲ੍ਹੇ ਤੱਕ ਉਸ ਆਸ ਉਮੀਦ ਤੱਕ ਮੀਂਹ ਨਾ ਪਹੁੰਚੇ ਜਿਸ ਉਮੀਦ ਤੱਕ ਉਡੀਕ ਰਹੇ ਨੇ, ਪਰ ਐਤਕੀ ਜਾਪੇ ਨਹੀਂ ਰਿਹਾ, ਇੱਦਾਂ ਬਹੁਤ ਘੱਟ ਹੋਊਗਾ। ਕੋਈ ਹੋ ਸਕਦਾ ਇੱਕ ਜਾਂ ਦੋ ਜ਼ਿਲ੍ਹਿਆਂ ਦੇ ਕੁਝ ਇਲਾਕੇ ਇਹੋ ਜਿਹੇ ਰਹਿ ਜਾਣ ਜਿੱਥੇ ਉਸ ਆਸ ਉਮੀਦ ਮੁਤਾਬਕ ਮੀਂਹ ਨਾ ਪਹੁੰਚੂ, ਪਰ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚੂਗਾ ਤੇ ਅੱਧੇ ਕੁ ਖੇਤਰਾਂ ਦੇ ਵਿੱਚ ਭਾਰੀ, ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਜਿਹੜਾ ਛੇ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਦੇ ਦਰਮਿਆਨ ਬਣ ਗਏ ਨੇ। ਰਾਜਸਥਾਨ ਦੇ ਗੰਗਾਨਗਰ, ਹਨੂਮਾਨਗੜ੍ਹ ਤੇ ਚੁਰੂ, ਇਹਨਾਂ ਖੇਤਰਾਂ ਦੇ ਲਈ ਵੀ ਇਹੋ ਹੀ ਅਪਡੇਟ ਹੈ। ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦਰਜ ਜਿਹੜਾ ਉਹ ਛੇ ਨੂੰ ਵੀ ਹੋ ਸਕਦਾ, ਸੱਤ ਨੂੰ ਵੀ ਹੋ ਸਕਦਾ, ਅੱਠ ਨੂੰ ਵੀ ਹੋ ਸਕਦਾ। ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਇਹਨਾਂ ਖੇਤਰਾਂ ਦੇ ਵਿੱਚ ਹਾਜ਼ਰੀ ਮੀਂਹ ਭਰੂਗਾ। ਸੋ ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਇਹ ਹੈ ਜੀ, ਛੇ ਜੁਲਾਈ ਤੋਂ ਲੈ ਕੇ ਗਿਆਰਾਂ ਬਾਰਾਂ ਜੁਲਾਈ ਤੱਕ ਉੱਤਰ ਪੱਛਮੀ ਭਾਰਤ ਦੇ ਵਿੱਚ ਮੌਨਸੂਨ ਤਕੜੇ ਢੰਗ ਨਾਲ ਐਕਟਿਵ ਹੋਊਗੀ। ਉੱਪਰਲੇ ਪੱਧਰ ਤੇ ਵੈਸਟਰਨ ਸਿਸਟਮ ਆਪਣਾ ਰੋਲ ਨਿਭਾਊਗਾ ਤੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਪੱਛਮੀ ਯੂਪੀ, ਪੰਜਾਬ ਤੇ ਜਿਹੜਾ ਹਰਿਆਣਾ, ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਭਰਵੇਂ ਮੀਂਹ ਦਰਜ ਹੋਣਗੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।